ਵਾਹ ਜੀ ਵਾਹ। ਹੁਣ ਕਹਿੰਦੇ ਟੀਮ ਕਰੋ ਜਾਂ ਮਰੋ ਤੇ ਸਥਿਤੀ ਵਿੱਚ ਪੁੱਜੀ ਹੈ ਜੀ ਸਾਡੀ ਧਿਆਨ ਚੰਦ ਹਾਊਸ ਦੀ। ਕਰੋ ਜਾਂ ਮਰੋ ਦੀ ਸਥਿਤੀ ਧਿਆਨ ਚੰਦ ਹਾਊਸ ਤੇ, ਜਿੱਥੇ ਅਜਮੇਰ ਸਿੰਘ ਹਾਊਸ ਤੇ ਤਗੜਾ ਪਲੇਅਰ ਜੁਆਇਨ ਕੀਤਾ ਜੀ ਜਸ਼ਨ ਘੋਲੀਏ ਨੇ ਜੀ, ਜਿਹੜੀਆਂ ਸਕੋਰਿੰਗ ਦਾ ਜਿਹੜੀ ਭੂਮਿਕਾ ਨਿਭਾ ਰਹੀਆਂ ਨੇ। ਲਓ ਜੀ, ਕ੍ਰਿਸ਼ਨਾ। ਧੰਨਵਾਦ ਕਰਦੇ ਹਾਂ ਸਾਡੇ ਅੱਜ ਦੇ ਲਾਈਨਮੈਨ ਮਾਨਿਕ ਅਭਿਲਾਸ਼ਾ। ਉਹ ਵਾਹ ਜੀ ਵਾਹ, ਵੱਡਾ ਟੱਚ ਕੀਤਾ ਸੀ ਜੈਰੀ ਨੇ। ਲਓ ਜੀ, ਟਾਈਮ ਪੁਆਇੰਟ ਦਾ ਇਸ਼ਾਰਾ ਸਾਡੇ ਰੈਫਰੀ ਹਰਜੀਤ ਵੱਲੋਂ ਕੀਤਾ ਗਿਆ ਹੈ। ਤੇ ਅਭਿਨਵ ਬਿੰਦਰਾ ਹਾਊਸ ਦਾ ਜਿਹੜਾ ਇਸ ਤੋਂ ਅਗਲਾ ਮੁਕਾਬਲਾ ਹੋਵੇਗਾ ਜੀ, ਅੱਜ ਦੇ ਦਾ ਲਾਸਟ ਮੁਕਾਬਲਾ ਹੋਵੇਗਾ। ਲਓ ਜੀ, ਇੱਕ ਵਾਰ ਫੇਰ ਤੋਂ ਬਲੌਕ ਕਰਨ ਦੀ ਕੋਸ਼ਿਸ਼ ਕੀਤੀ ਸੀ ਢੋਲੀ ਵੱਲੋਂ, ਪਰ ਜਸ਼ਨ ਢੋਲੀ ਮੈਦਾਨ ਵਿੱਚ ਹੋਇਆ। ਰੈਫਰੀ ਇੱਕ ਨੈਸ਼ਨਲ ਲੈਵਲ ਦਾ ਰੈਫਰੀ ਹੈ ਸੁਖਮਨ, ਨੈਸ਼ਨਲ ਲੈਵਲ ਦਾ ਪਲੇਅਰ ਸੁਖਮਨ। ਵਾਹ ਜੀ, ਬਹੁਤ ਹੀ ਵਧੀਆ।
ਗੱਭਰੂ ਕਹਿੰਦੇ ਆਉਂਦੇ ਹੋਏ ਵਿੱਚ ਮੈਦਾਨ ਦੇ, ਕਹਿੰਦੇ ਹੋ ਗਏ ਨੇ ਗੱਭਰੂ ਫਿੱਟ, ਕਹਿੰਦੇ ਇੱਕ ਨੰਬਰ ਕੰਮ ਹੋਊ। ਆਹ ਸਵਾਦ ਕਹਿੰਦੇ ਘੋਲੀਆ, ਇਹਨੂੰ ਪਿਆਰ ਦੇ ਨਾਲ ਘੋਲੀਆ। ਓ ਹੋ ਹੋ, ਕਹਿੰਦੇ ਲਓ ਵੀ ਮੇਰੇ ਵੀਰੋ, ਪ੍ਰੈਕਟਿਸ ਕਰਦੇ ਹੋਏ ਕਹਿੰਦੇ ਦੇਖਦੇ ਆ ਵੀ ਮੈਚ ਦੇ ਵਿੱਚ ਕੀ ਕਰਨਗੇ। ਇੱਧਰ ਹੀ ਕਹਿੰਦੇ ਜ਼ੋਰ ਮਾਰਦੇ ਹੋਏ ਗੱਭਰੂ ਮੈਚ ਦੇ ਵਿੱਚ, ਦੇਖੋ ਕੀ ਰੰਗ ਲਿਆਉਣਗੇ। ਤੇ ਆਹ ਕਿਆ ਬਾਤ ਹੈ, ਗੱਭਰੂ ਨੇ ਕਹਿੰਦੇ ਮਾਹੀ ਹੈ, ਕਹਿੰਦੇ ਹਿਮਾਚਲ ਤੋਂ ਪਹੁੰਚਿਆ ਗੱਭਰੂ, ਕਹਿੰਦੇ ਸਪੈਸ਼ਲ ਤੌਰ ਤੇ ਪਹੁੰਚਿਆ ਗਿਆ। ਇੱਕ ਫੁੱਟੇ ਦੇ ਨਾਲ, ਕੱਪ ਦੇ ਨਾਲ ਸਨਮਾਨ ਕੀਤਾ ਜਾਵੇਗਾ ਗੱਭਰੂ ਦਾ। ਕਹਿੰਦੇ ਇਹ ਕੌਣ ਹੈ? ਕਹਿੰਦੇ ਸਤਨਾਮ ਕਹਿੰਦੇ ਨੇ ਇਹਨੂੰ, ਕਹਿੰਦੇ ਮੁਕਤਸਰ ਏਰੀਆ ਗੱਭਰੂ ਦਾ, ਬਾਦਲਾਂ ਦੇ ਲਾਗੇ ਪਿੰਡ ਪੈ ਜਾਂਦਾ ਹੈਗਾ ਬਠਿੰਡੇ ਜ਼ਿਲ੍ਹੇ ਦੇ ਵਿੱਚ। ਲਓ ਜੀ, ਮੁੰਡਿਆਂ ਦਾ ਗੱਭਰੂਆਂ ਦਾ ਹੋ ਚੁੱਕਿਆ ਮੈਚ ਸਟਾਰਟ ਆ। ਤੇ ਦੇਖਾਂਗੇ, ਦੋਵੇਂ ਪਾਸੇ ਟੀਮਾਂ ਭਾਰੀਆਂ ਨੇ ਤੇ ਘੋਲੀਆ ਜੀ ਸਾਡੇ ਪਿੱਛੇ ਲਾਈਨਮੈਨ ਖੜ੍ਹੇ ਨੇਗੇ, ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਆ ਗੱਭਰੂਆਂ ਦਾ। ਕਹਿੰਦੇ ਪਹਿਲੀ ਰੇਡ ਤੇ ਚੱਲਿਆ ਗੱਭਰੂ। ਲਓ ਕਹਿੰਦੇ ਮਾਹੀ ਲੱਗਾ ਇੱਕ ਪਾਸੇ, ਮਾਹੀ। ਟੀਮਾਂ ਦੋਨੇ ਪਾਸੇ ਚੰਗੀਆਂ, ਕਿਹੜਾ ਜਿੱਤੂਗਾ ਮੈਦਾਨਾਂ ਵਿੱਚ? ਰਘਵੀਰ। ਅੱਜ ਪਤਾ ਲੱਗੂ ਮੇਲੀਆਂ ਦੇ ਜ਼ੋਰ ਦਾ, ਟੀਮਾਂ ਦੋਨੋਂ ਚੰਗੀਆਂ।
ਮਾਹੀ। ਓ ਵੈਰੀ ਗੁੱਡ, ਓ ਵੈਰੀ ਗੁੱਡ। ਟੱਚ ਤਾਂ ਲੱਗ ਗਿਆ ਸੀ, ਤੇ ਲੱਗਿਆ ਨਹੀਂ ਟੱਚ।
ਟੱਚ ਆ, ਟੱਚ ਆ, ਟੱਚ ਆ ਯਾਰ। ਟੱਚ ਆ ਦੇ। ਟੱਚ ਤਾਂ ਯਾਰ। ਤੂੰ ਮੰਗ ਲੈ ਨਾ, ਫਿਰ ਖੜਾ ਕੀ ਕਰੀ ਜਾਂਦਾ ਉੱਤੇ? ਓਏ ਸਤਨਾਮ, ਮੇਰਾ ਟਾਈਮ ਆਊਟ ਖਰਾਬ ਕਰਾਤਾ ਯਾਰ ਤੈਂ। ਤੈਨੂੰ ਸਰਕਲ ਕਰ ਯਾਰ, ਮੈਂ ਟਾਈਮ ਆਊਟ ਸਪੈਸ਼ਲ ਲਿਆ ਲੋਨੇ ਕਰਕੇ ਯਾਰ, ਕੀ ਕਰੀ ਜਾਂਦਾ ਤੂੰ?
ਲੋਨੇ ਦੀ ਉਹ
ਓਏ ਉਸਤਾਦ, ਉੱਥੇ ਹੀ ਮੰਗ ਤੂੰ ਟਾਈਮ, ਆਇਆ ਨਹੀਂ ਹੁੰਦਾ ਨਾ। ਸੇਵ ਰੇਡਾਂ ਨਾਲ ਜਿੱਤੇ ਤੁਸੀਂ ਟਾਈਮ ਤਾਂ ਗਲਤ ਨਾ ਬਈ, ਨਾ, ਨਾ। ਉਹ ਮੈਚ ਬਰਾਬਰ ਨਹੀਂ, ਨਹੀਂ, do and ਡਾਈ ਨਹੀਂ ਗੀ। ਓ ਪਹਿਲੀ ਰੇਡ ਆ ਯਾਰ, ਪਹਿਲੀ ਰੇਡ ਆ, ਕੀ ਕਰੀ ਜਾਂਦੇ ਹੋ? ਓ ਮੁੜਿਆ, ਮੁੜਿਆ।
ਵਿੱਚੋਂ ਵੜ ਰਿਹਾ, ਦੇਖੀ ਕਿੰਨਾ ਇਹ।
ਮੋੜ ਲੈਣਾ ਯਾਰ ਉਹਨੂੰ।
ਵਿੱਚ ਕਾ ਦੌੜੀ ਜਾਂਦਾ?
ਪਹਿਲੀ ਰੇਡ ਆ, ਫੜਿਆ ਤਾਂ ਗਿਆ ਉਹ ਉੱਥੇ।
ਮੈਂ ਤੈਨੂੰ ਦੱਸੂਗਾ ਜਿਹੜੀ ਚੀਜ਼ ਹੋਊਗੀ। Do ਢਾਈ ਤਾਂ ਤੁਹਾਡੀ।
ਅੰਗਰੇਜ਼, ਨਾ, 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 ਨਾ। ਮਾਹੀ, ਹਾਂ, ਹਾਂ, ਵੈਰੀ ਗੁੱਡ ਹੈ, ਕੰਬੀਨੇਸ਼ਨ ਬਣਾ ਕੇ। ਅੰਗਰੇਜ਼। ਮਾਹੀ ਚੜ੍ਹ ਉੱਤੇ, ਮਾਹੀ ਚੜ੍ਹ, ਚੜ੍ਹ। ਹਾਂ, ਮਾਹੀ ਥੱਲੇ ਬਹਿ, ਥੱਲੇ। ਓ ਵੈਰੀ ਗੁੱਡ ਆ। ਓ ਵੈਰੀ ਗੁੱਡ ਆ ਮਾਹੀ। ਓ ਵੈਰੀ ਗੁੱਡ ਆ।
ਓਏ ਅੰਗਰੇਜ਼, ਇੱਥੇ ਲੋਨਾ ਕਰਨਾ ਕੱਲਾ, ਸੇਫ ਰੇਡ ਮਾਰਿਆ। ਪਿੱਛੇ ਮੁੜ ਕੇ ਪਿਆ। ਓਏ ਬਾਲ ਬਾਊਂਸ ਹੋ ਗਈ ਯਾਰ। ਬਾਊਂਸ ਮੁੜਿਆ ਬਸ। ਬਸ ਨੇ ਬਾਊਂਸ ਹੋ ਗਈ, ਚਲੋ ਸੇਫ ਮੋੜ ਚਲੋ। ਹਾਂ, ਓਏ ਗਲਤ ਨਹੀਂ, ਦੋਨੇ ਨੇ ਖੜੇ, ਦੋਨੇ ਨੇ ਬਾਕੀ ਮੰਗ ਰਹੇ। ਓਏ ਮੰਗ ਰਹੀ। ਕਾਰਨਰ ਕੱਢ, ਕਾਰਨਰ ਕੱਢ, ਕਾਰਨਰ ਕੱਢ। ਕਾਰਨਰ ਕੱਢ ਲਾ ਮਾਹੀ, ਕਵਰ ਮੰਗ ਰਹੇ, ਕਵਰ ਮੰਗ ਰਹੇ।
ਮਾਹੀ।
ਹੋ ਗਿਆ, ਹੋ ਗਿਆ, ਟਾਈਮ ਹੋ ਗਿਆ ਬਸ।
ਮਾਹੀ ਆਪੀ ਆਊਗਾ ਮਾਹੀ।
ਮਾਹੀ ਨਾ, ਮਾਹੀ ਨਾ, ਖੜਾ ਰਹਿ, ਖੜਾ ਰਹਿ। ਮਾਹੀ ਚੱਲ, ਚੱਲ। ਜਾਈ ਮਾਹੀ, ਦੁਬਾਰਾ ਬਾਊਂਸ ਕਰਕੇ ਕੱਲੀ, ਕੱਲੀ ਬਾਊਂਸ, ਕੱਲੀ ਖੇਡੀ ਚੱਲ। ਕੱਲੀ ਬਾਊਂਸ ਆਰਾਮ ਨਾਲ ਕਰ ਲੈ, ਜਾ ਕੇ ਕਰ ਲੈ। ਮੁੜਿਆ, ਮੁੜਿਆ, ਮੁੜਿਆ। ਬਾਊਂਸ ਹੋ ਗਈ, ਮੁੜਿਆ। ਉਹਨੂੰ ਮੋੜ ਲੈ, ਮੋੜ ਲੈ, ਬਾਊਂਸ ਹੋ ਗਈ, ਮੋੜ ਲੈ। ਮਾਹੀ ਮੁੜਿਆ, ਬਾਊਂਸ ਹੋ ਗਈ। ਓਏ ਮਾਹੀ ਸੁਣਦਾ ਨਹੀਂ ਓਏ। ਹੋ ਗਈ ਬਾਊਂਸ, ਹੋ ਗਈ। ਹੋ ਗਈ, ਹੋ ਗਈ, ਬਾਊਂਸ ਹੋ ਗਈ। With bounce, with bounce. ਓਏ, ਓਏ, ਤੇਰਾ ਦਿਮਾਗ ਹੀ ਆਊਟ ਨਹੀਂ ਕਰਨੇ ਯਾਰ। ਬਾਊਂਸ ਕਰਕੇ ਮੁੜਿਆ ਨਾ।
ਅੰਗਰੇਜ਼।
2 ਪੁਆਇੰਟ ਸੀ, 2 ਪੁਆਇੰਟ ਸੀ। ਓਏ, ਓਏ ਨਹੀਂ, ਕ੍ਰਿਸ਼ਨ ਮੰਗ ਰਿਹਾ ਪੁੱਤ, ਖੜਾ ਨਹੀਂ ਕਰਨਾ, ਉਹ ਲੋਨਾ ਕਰਨਾ।
ਥੱਲੇ ਬਹਿ ਜੀ ਮਾਹੀ, ਮਾਹੀ ਥੱਲੇ।
ਓਏ ਅੰਗਰੇਜ਼, ਡਰ ਨਹੀਂ ਦੋਨਾਂ ਦਾ ਤੁਹਾਡਾ। ਓਏ ਮਾਹੀ, ਦੇਖ ਕੇ ਪੁੱਤ ਓਏ।
ਓ ਵੈਰੀ ਗੁੱਡ ਮਾਹੀ, ਵੈਰੀ ਗੁੱਡ, ਸ਼ਾਬਾ। ਸ਼ਾਬਾ ਮਾਹੀ।
ਅੰਗਰੇਜ਼, ਸੇਫ ਰੇਡ, ਸੇਫ ਰੇਡ। ਇਹੀ ਸੀ ਕੱਲਾ ਪਾਉਣ, ਓਏ, ਉਹਨਾਂ ਚ ਕੱਲਾ ਇਹੀ ਸੀ ਰੇਡ ਪਾਉਣ ਵਾਲਾ। ਸੇਫ ਰੇਡ, ਓਏ ਕ੍ਰਿਸ਼ਨ, ਗਲਤ ਨਹੀਂ ਪਾਉਣਾ ਪੁੱਤ, ਉਹ ਕੱਲੀ ਪਾਉਣਗੇ। ਲੋਨਾ ਕਰੋ, ਲੋਨਾ ਕਰੋ। ਓਏ, ਦੁਬਾਰੇ ਕਰ ਬਕਲੈਂਡ, ਦੁਬਾਰੇ ਕਰਕੇ ਆ, ਪੂਰੀ ਕਰਕੇ ਆ। ਆ ਰੇ ਪੈਰ ਰੱਖਿਆ ਕਰ। ਮੋੜ ਲਾ, ਮੋੜ ਲਾ, ਮੋੜ ਲਾ, ਮੋੜ ਲਾ ਨੂੰ, ਅੰਗਰੇਜ਼ ਮੁੜਿਆ। ਮਾਰ ਲੈ, ਮਾਰ ਲੈ, ਅਟੈਕ ਮਾਰ ਲੈ ਇੱਕ ਦੇ। ਮੁੜਿਆ, ਮੁੜਿਆ। ਗਗਨ, ਗਗਨ, ਗਗਨ। ਟਾਈਮ ਆਊਟ ਲਾ ਲੈ, ਟਾਈਮ ਆਊਟ ਲਾ ਲੈ। ਉਹ ਬਹਿ ਜਾ, ਡਿੱਗ ਜਾ। ਡਿੱਗ ਜਾ ਨਾ ਉੱਥੇ।
2 ਪੁਆਇੰਟ ਜੀ, 2 ਪੁਆਇੰਟ।
ਆਫੀਸਰ ਟਾਈਮ ਪਿੱਛੇ, ਪਿੱਛੇ, ਬਾਬਾ, ਪਿੱਛੇ, ਪਿੱਛੇ। ਨਹੀਂ, ਸੇਫ ਮੁੜਨੇ, ਸੇਫ ਮੁੜਨੇ। ਉਹਨੂੰ ਸੇਫ ਮੁੜਨੇ। ਓ ਸੇਫ ਰੇਡ ਮਾਰ, ਸੇਫ, ਕ੍ਰਿਸ਼ਨ ਨਹੀਂ ਲੈਣਾ। ਕ੍ਰਿਸ਼ਨ। ਨਹੀਂ, ਟੈਗ ਮਾਰ। ਅਰੇ, ਉਹ ਸੱਟ ਲੱਗੀ ਨਾ।
5।
ਨਹੀਂ। ਐ ਤਾਂ ਹੋਊਗਾ, ਸੱਟ ਵੱਜੀ ਅੱਖ ਤੇ ਯਾਰ। ਮਾਹੀ, ਮਾਹੀ, ਤੇਰੀ ਗਲਤੀ ਹੈ।
ਉਹ ਨਹੀਂ ਮਾਰ ਲਾ ਅੱਖ ਤੇ ਯਾਰ। ਵਿੱਚ ਨਾ ਵੜੀਂ, ਦੇਖ ਕੇ, ਕੋਈ ਗੱਲ ਨਹੀਂ, ਫਰੰਟ ਤੋਂ ਦੇਖ ਕੇ ਭੱਜੀ ਨਾ। ਚੱਲ ਚੱਲ ਕ੍ਰਿਸ਼ਨ।
ਚੱਲ ਚੱਲ ਸਤਨਾਮ, ਚੱਲ ਉੱਤੇ ਦਿਖਾ ਸਤਨਾਮ। ਸੈਂਟਰ ਦਾ ਤਾਂ ਡਰ ਹੀ ਨਹੀਂ ਹੈਗਾ।
ਮੁੰਡਾ ਮੁੰਡਾ, ਹੁਣ ਤਾਂ ਠੀਕ ਆ, ਖੇਡੀ ਚੱਲ, ਤੂੰ ਵੀ ਖੇਡੀ ਚੱਲ। ਆ ਜਾ ਮੁੰਡਾ ਮੁੰਡਾ। ਅੰਗਰੇਜ਼, ਅੰਗਰੇਜ਼। ਅੰਗਰੇਜ਼, ਪੰਜ ਦੀ ਖੇਡ ਕੱਲੀ। ਪਿੰਡ ਦਾ ਕੰਮ।
ਕ੍ਰਿਸ਼ਨ, ਡਰਾ ਨਾ ਯਾਰ ਉਹਨੂੰ।
ਨਹੀਂ। ਓਏ, ਕੀ ਕਰਦਾ? ਕੋਈ ਨਾ, ਕੋਈ ਨਹੀਂ, ਕੋਈ ਨਹੀਂ। ਜੇ ਤੈਨੂੰ ਲੱਗਦਾ ਤਾਂ ਲਾ ਲਾ, ਨਹੀਂ।
ਏ ਉਹ ਸਵਾਦ ਆ, ਆ ਵਾਲੀਬਾਲ ਦਾ ਗੱਭਰੂ ਆ, ਕਹਿੰਦੇ ਅੱਜ ਕੌਡੀ ਦੇ ਵਿੱਚ ਧੁੰਮਾਂ ਪਾਊਗਾ।
बराबर हो जाएगा, आउट हो गया, आउट हो गया, बराबर हो जाएगा। एक ही देगा पॉइंट।
ਵਾਰਮ ਅਪ ਮੈਚ ਤੋਂ ਪਹਿਲਾਂ ਦੀ ਕਹਿੰਦੇ ਕਿਆ ਬਾਤਾਂ ਨੇਗੀਆਂ, ਐਂਡ ਲਾਉਂਦੇ ਹੋਏ ਗੱਭਰੂ ਕਹਿੰਦੇ ਪੂਰੀਆਂ ਸਰੀਰ ਨੂੰ ਖੋਲ੍ਹਦੇ ਹੋਏ। ਤੇ ਕਿਵੇਂ ਲੱਗੂ ਬਾਈ ਮੈਚ? ਮਾਰੋਗੇ ਜ਼ੋਰ ਪੂਰਾ? ਪੂਰਾ ਜ਼ੋਰ ਮਾਰਨਗੇ ਗੱਭਰੂ ਕਹਿੰਦੇ, ਹੋਰ ਲੱਗ ਰਹੇ ਨੇ। ਆਹਾ, ਕਿਆ ਬਾਤ ਹੈ, ਇੱਕ ਹੋਰ ਹੋ ਜੇ ਮਾਹੀ। ਓ ਵਾਹ, ਕਿਆ ਬਾਤ ਹੈ। ਲਓ ਜੀ, ਫਿਰ ਮਿਲਦੇ ਆ, ਆਓ ਜੀ ਗਰਾਊਂਡ ਦੇ ਵਿੱਚ। ਬੋਰਡ ਦੇ ਕਹਿੰਦੇ ਇਹਨਾਂ ਦਾ ਵੀ ਬਹੁਤ ਧੰਨਵਾਦ ਹੈਗਾ। ਸਕੋਰਿੰਗ ਬੋਰਡ ਦੇ ਉੱਤੇ ਡਿਊਟੀ ਲੱਗੀ ਹੈ ਗੱਭਰੂਆਂ ਦੀ।
ਇਹ ਅਫੀਸ਼ੀਅਲ ਨੇ ਸਾਡੇ ਅੱਜ ਦੇ, ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ। ਤੇ ਆਹ ਕਹਿੰਦੇ ਦਿੱਤੀਆਂ ਜਾਣਗੀਆਂ ਕਹਿੰਦੇ ਬੈਸਟ ਐਂਡ ਸੈਕੰਡ ਤੇ ਥਰਡ ਨੂੰ, ਕਹਿੰਦੇ ਵੱਡੇ ਮੁਕਾਬਲੇ ਹੋਣਗੇ ਕਹਿੰਦੇ ਮੇਰੇ ਵੀਰੋ। ਆਹ ਟਰੋਫੀਆਂ ਨੇ ਕਹਿੰਦੇ ਮੇਰੇ ਵੀਰੋ।
ਪੁੱਜ ਚੁੱਕੀ ਹੈ। ਲਓ, ਕਹਿੰਦੇ ਸਿੱਧੇ ਹੱਥ ਕਰ ਲਏ ਨੇ। ਇਹ ਆ ਲੈ, ਇਹ ਪਵਨ, ਪਵਨ, ਪਵਨ ਦੇਖ।
ਕਹਿੰਦੇ ਲੱਗਣਗੇ ਜ਼ੋਰ, ਪ੍ਰਦਰਸ਼ਨ ਕਰ ਦਿਖਾਉਣਗੇ।
ਕਹਿੰਦੇ ਬਹੁਤ ਵਾਹ ਜੀ ਵਾਹ, ਅਜਮੇਰ ਸਿੰਘ ਹਾਊਸ ਵੱਲੋਂ ਖਿਡਾਰਨ ਕਹਿੰਦੇ ਰੇਡ ਦੇ ਉੱਤੇ। ਵਾਹ ਜੀ ਵਾਹ, ਇੱਕ ਪੁਆਇੰਟ ਦਾ ਵਾਧਾ, ਇੱਕ ਲੱਖਾਂ ਦੇ ਪੁਆਇੰਟ ਦਾ ਵਾਧਾ ਆਪਣੀ ਟੀਮ।
ਇੱਕ ਪਾਸੇ ਅੰਗਰੇਜ਼ ਤੇ ਦੂਜੇ ਪਾਸੇ ਗੁਰਤੇਜ। ਇੱਕ ਪਾਸੇ ਮਾਹੀ, ਇੱਕ ਪਾਸੇ ਗੁਰਸੇਵਕ।
ਅੱਛਾ।